ਸਵਾਗਤ ਹੈ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਇੱਕ ਹੋਰ ਖੇਤੀ ਬਾਰੇ ਜਾਣਕਾਰੀ ਕਰਾਂਗੇ, ਡਿਸਕਸ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਆਲੂ ਦੀ ਖੇਤੀ ਬਾਰੇ। ਆਲੂ ਆਪਾਂ ਅਕਸਰ ਹੀ ਆਪਣੇ ਘਰਾਂ ਦੇ ਵਿੱਚ, ਸਬਜ਼ੀ ਦੇ ਵਿੱਚ ਜਾਂ ਹੋਰ ਅਲੱਗ-ਅਲੱਗ ਜਿਹੜੀਆਂ ਕਿਸਮਾਂ ਨੇ, ਹੋਰ ਮਤਲਬ ਜਿਹੜੀਆਂ ਡਿਸ਼ਾਂ ਨੇ, ਉਹਨਾਂ ਦੇ ਵਿੱਚ ਆਪਾਂ ਆਲੂ ਦਾ ਸੇਵਨ ਕਰਦੇ ਹਾਂ। ਤਾਂ ਅੱਜ ਆਪਾਂ ਆਲੂ ਦੀ ਖੇਤੀ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਵਾਂਗੇ ਕਿ ਆਲੂ ਆ ਮੈਂ ਹਰਿਆਣੇ ਦੇ ਵਿੱਚ ਪਹੁੰਚਿਆ ਹੋਇਆ ਆ, ਭਰਾ ਨੇ ਦਸ ਕਿੱਲੇ ਆਲੂਆਂ ਦੇ ਲਾਏ ਹੋਏ ਨੇ ਆਪਣੇ ਖੇਤਾਂ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਇਹ ਆਲੂ ਦੀ ਇਸ ਟਾਈਮ ਜਿਹੜੀ ਪਟਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ। ਆ ਤੁਸੀਂ ਦੇਖ ਰਹੇ ਹੋ, ਆ ਆਲੂ ਪਏ ਹੋਏ ਨੇ ਔਲੀਆਂ ਤੇ, ਮਗਰ ਮਗਰ ਟਰੈਕਟਰ ਚੱਲੀ ਜਾਂਦਾ, ਟਰੈਕਟਰ ਨਾਲ ਮਸ਼ੀਨ ਹੈ ਜਿਹੜੀ ਉਹ ਆਲੂਆਂ ਨੂੰ ਪੱਟੀ ਜਾਂਦੀ ਹੈ ਤੇ ਜਿਹੜੀ ਪਿੱਛੇ ਲੇਬਰ ਹੈ ਉਹ ਲੇਬਰ ਆਲੂ ਚੁੱਕਣ ਦਾ ਕੰਮ ਕਰ ਰਹੀ ਹੈ। ਜਿਹੜੇ ਦਿਹਾੜੀਦਾਰ ਮਿਹਨਤ ਲੱਗੇ ਹੋਏ ਨੇ, ਮਿਹਨਤ ਕਰਦੇ ਨੇ। ਆਹ ਦੇਖ ਸਕਦੇ ਹੋ, ਇਹ ਆਲੂ ਨੇ ਬਾਈ ਜੀ। ਤਾਂ ਬਹੁਤ ਅੱਛੀ ਪੈਦਾਵਾਰ ਜਿਹੜੀ ਕਿਸਾਨ ਦੇ ਖੇਤਾਂ ਦੇ ਵਿੱਚੋਂ ਆਲੂਆਂ ਦੀ ਜਿਹੜੀ ਨਿਕਲ ਰਹੀ ਆ। ਆ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੇ ਆਲੂਆਂ ਦੀ ਪਟਾਈ ਹੈ ਬਾਈ ਜੀ। ਇਸ ਤੋਂ ਅੱਗੇ ਅੱਗੇ ਟਰੈਕਟਰ ਚੱਲੀ ਜਾਂਦਾ ਤੇ ਟਰੈਕਟਰ ਦੇ ਮਗਰ ਲੱਗੀ ਹੋਈ ਹੈ ਮਸ਼ੀਨ, ਤੇ ਮਸ਼ੀਨ ਕੀ ਕਰਦੀ ਆ? ਮਸ਼ੀਨ ਆਲੂਆਂ ਨੂੰ ਪੱਟੀ ਜਾਂਦੀ ਆ। ਦੇਖ ਸਕਦੇ ਹੋ, ਟਰੈਕਟਰ ਚੱਲੀ ਜਾਂਦਾ ਖੇਤ ਦੇ ਵਿੱਚ, ਇਹ ਮਸ਼ੀਨ ਹੈ ਜਿਹੜੀ ਆਲੂ ਪੱਟਣ ਦਾ ਕੰਮ ਕਰਦੀ ਹੈ। ਪਿੱਛੇ ਜਿਹੜੇ ਦਿਹਾੜੀਦਾਰ ਨੇ, ਜਿਹੜੀ ਲੇਬਰ ਲੱਗੀ ਹੋਈ ਆ, ਉਹ ਆਲੂ ਚੁਗੀ ਜਾਂਦੀ ਹੈ। ਉਹ ਦੇਖ ਸਕਦੇ ਹੋ ਤੁਸੀਂ, ਉਹ ਮਾਤਾ ਜਿਹੜੀ ਹੈ ਉਹ ਆਲੂ ਚੁੱਕੀ ਜਾਂਦੀ ਹੈ। ਤੇ ਬਾਈ ਜੀ, ਜੇਕਰ ਮੈਂ ਆਲੂ ਦੀ ਗੱਲ ਕਰਾਂ, ਆਲੂ ਦੀ ਬਹੁਤ ਅੱਛੀ ਪੈਦਾਵਾਰ ਆ। ਦੇਖੋ ਕਿੱਡਾ ਕਿੱਡਾ ਮੋਟਾ ਮੋਟਾ ਆਲੂ ਜ਼ਿਮੀਂਦਾਰ ਕਿਸਾਨ ਭਰਾ ਦੇ ਖੇਤਾਂ ਦੇ ਵਿੱਚੋਂ ਨਿਕਲ ਰਿਹਾ। ਤਾਂ ਜਿਹੜਾ ਮੰਡੀ ਦਾ ਰੇਟ ਹੈਗਾ ਆਲੂ ਦਾ, ਤਾਂ ਉਹ ਇਸ ਟਾਈਮ ਲਗਭਗ ਪੱਚੀ ਤੋਂ ਤੀਹ ਰੁਪਏ ਕਿੱਲੋ ਮੰਡੀ ਦਾ ਰੇਟ ਜਿਹੜਾ ਆਲੂ ਦਾ ਹੈਗਾ, ਉਹ ਮੰਡੀ ਦੇ ਵਿੱਚ ਵਿਕਦਾ ਆ। ਤਾਂ ਇੱਥੋਂ ਹੀ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਨੇ, ਜਿਹੜੇ ਹੋਰ ਵਪਾਰੀ ਨੇ, ਹਨਾ, ਪ੍ਰਾਈਵੇਟ ਵਪਾਰੀ ਨੇ, ਜਿਹੜੇ ਜਿਹੜੇ ਮੰਡੀਆਂ ਦੇ ਵਿੱਚ ਆਲੂ ਦੀ ਮਤਲਬ ਉਹ ਕਰਦੇ ਨੇ, ਜਿਹੜੇ ਵੇਚਦੇ ਨੇ ਆਲੂ, ਜਿਹੜੇ ਠੇਕੇਦਾਰ ਹੁੰਦੇ ਨੇ, ਤਾਂ ਉਹ ਆਲੂ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚੋਂ ਹੀ ਲੈ ਕੇ ਜਾਂਦੇ ਨੇ। ਆਲੂ ਆਪਾਂ ਸਬਜ਼ੀਆਂ ਦੇ ਵਿੱਚ ਤਕਰੀਬਨ ਆਲੂ ਹਰ ਇੱਕ ਸਬਜ਼ੀ ਦੇ ਵਿੱਚ ਯੂਜ਼ ਹੁੰਦਾ, ਹਨਾ। ਤਾਂ ਆਲੂ ਦੀ ਜਿਹੜੀ ਖੇਤੀ ਹੈ ਜ਼ਿਮੀਂਦਾਰ ਕਰਦਾ, ਉਹ ਕਿਵੇਂ ਕਰਦਾ, ਤੁਸੀਂ ਦੇਖ ਹੀ ਰਹੇ ਹੋ ਕਿ ਕਿਸਾਨ ਦੀ ਕਿੰਨੀ ਮਿਹਨਤ ਹੈ ਤੇ ਆਲੂ ਦੀ ਖੇਤੀ ਕਰਨ ਦੇ ਵਿੱਚ, ਹਨਾ। ਆ ਤੁਸੀਂ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਮੈਂ ਦਿਖਾ ਰਿਹਾ, ਆ ਦਸ ਕਿੱਲੇ ਬਾਈ ਨੇ ਆਲੂਆਂ ਦੇ ਲਾਏ ਹੋਏ ਨੇ। ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਇਹ ਸਾਰੀ ਆਲੂ ਦੀ ਖੇਤੀ ਹੈ। ਆਹ ਦੇਖੋ, ਇਹ ਹਜੇ ਪੱਟਣੇ ਨੇ ਇਹਨਾਂ ਨੇ, ਹਜੇ ਬੈਠ ਗਿਆ ਆਲੂ, ਪੱਟਣ ਦਾ ਹੋ ਗਿਆ। ਤਾਂ ਇਹ ਮੈਂ ਮਤਲਬ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਿਹਾ ਕਿ ਇਹ ਜਿਹੜਾ ਆਲੂ ਹੈ, ਇਹ ਚਿਪਸ ਆਲੂ ਹੈ, ਜਿਹਦੀ ਚਿਪਸ ਤਿਆਰ ਹੁੰਦੀ ਹੈ, ਹਨਾ।
ਆਪਾਂ ਸਬਜ਼ੀਆਂ ਦੇ ਵਿੱਚ ਵੀ ਪਾ ਲੈਂਦੇ ਹਾਂ, ਪਰ ਇਹ ਆਲੂ ਹੈਗਾ ਜਿਹੜਾ, ਇਹ ਆਲੂ ਬਾਹਲਾ ਮਹਿੰਗਾ ਵਿਕਦਾ ਇਹਨਾਂ ਦਾ। ਇਹ ਲੋਕ ਨੇ ਜਿਹੜੇ ਫੈਕਟਰੀਆਂ ਵਾਲੇ ਲੋਕ ਨੇ, ਜਿਹੜੇ ਫੈਕਟਰੀਆਂ ਵਾਲੇ ਵਪਾਰੀ ਨੇ, ਜਿਹੜੇ ਮਾਲਕ ਨੇ, ਉਹ ਜ਼ਿਮੀਂਦਾਰ ਕੋਲੋਂ ਖੇਤਾਂ ਦੇ ਵਿੱਚੋਂ ਹੀ ਆਲੂ ਲੈ ਕੇ ਜਾਂਦੇ ਨੇ, ਕਿਉਂਕਿ ਇਹ ਧੋ ਸਮਾਰ ਕੇ ਸਮਾਰ ਕੇ ਇਹਨੂੰ ਫੈਕਟਰੀ ਕਰਕੇ ਤੇ ਇਹ ਕਰਦੇ ਨੇ ਆਪਣੀ ਮਤਲਬ ਧੋ ਸਮਾਰ ਕੇ ਆਲੂਆਂ ਨੂੰ ਤੇ ਆਪਣੀ ਫੈਕਟਰੀਆਂ ਦੇ ਵਿੱਚ ਲੈ ਕੇ ਇਹਨੂੰ ਮਤਲਬ ਇਹਦੀ ਚਿਪਸ ਤਿਆਰ ਕਰਦੇ ਨੇ। ਇਹ ਬਾਈ ਜੀ ਸਾਰਾ ਹੀ ਚਿਪਸ ਵਾਲਾ ਆਲੂ ਹੈ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਵੀਰ ਨੇ ਦਸ ਕਿੱਲੇ ਹਰ ਸਾਲ ਹੀ ਇਹ ਆਪਣੇ ਖੇਤਾਂ ਦੇ ਵਿੱਚ ਆਲੂ ਦੀ ਫਸਲ ਲਾਉਂਦਾ ਆ। ਤੇ ਆਲੂ ਪੱਟਣ ਤੋਂ ਬਾਅਦ ਇਹ ਕਹਿੰਦੇ ਨੇ ਵੀ ਅਸੀਂ ਕਣਕ ਬੀਜ ਦੇਣੀ ਹੈ ਇਹਦੇ ਦੇ ਵਿੱਚ। ਇਹਦੇ ਵਿੱਚ ਪਛੇਤੀ ਕਣਕ ਹੁੰਦੀ ਹੈ, ਜਿਹੜੀ ਬੀਜ ਹੁੰਦਾ ਜਿਹੜਾ ਪਛੇਤੀ ਹੈ ਨਾ, ਉਹ ਪਛੇਤਾ ਬੀਜ ਪਾ ਕੇ ਇਹਨਾਂ ਨੇ ਕਣਕ ਦੀ ਵੀ ਫਸਲ ਲੈਣੀ ਆ। ਤੇ ਹੁਣ ਆਲੂ ਦੀ ਫਸਲ ਇਹ ਪਟਾਈ ਕਰ ਰਹੇ ਨੇ ਆਲੂ ਦੀ, ਹਨਾ। ਤਾਂ ਬਾਈ ਜੀ ਇਹ ਚਿਪਸ ਵਾਲਾ ਆਲੂ ਹੈ ਜਿਹਦੀ ਚਿਪਸ ਤਿਆਰ ਹੁੰਦੀ ਹੈ, ਹਨਾ। ਤਾਂ ਬਾਈ ਜੀ ਉਹ ਦੇਖੋ ਮਿਹਨਤਾਂ ਲੱਗੀਆਂ ਹੋਈਆਂ ਨੇ, ਮਜ਼ਦੂਰ ਲੱਗੇ ਹੋਏ ਨੇ ਜਿਹੜੇ ਆਲੂ ਦੀ ਭਰਾਈ ਕਰ ਰਹੇ ਨੇ, ਬੋਰੀਆਂ ਦੇ ਵਿੱਚ ਜਿਹੜੇ ਛੰਟਾਈ ਕਰ ਰਹੇ ਨੇ। ਜਿਹੜਾ ਬਰੀਕ ਮਾਲ ਹੈ ਉਹਨੂੰ ਇੱਕ ਪਾਸੇ ਭਰ ਰਹੇ ਨੇ, ਜਿਹੜਾ ਮੋਟਾ ਮਾਲ ਹੈ ਉਹਨੂੰ ਇੱਕ ਪਾਸੇ ਭਰ ਰਹੇ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਆ ਇਹਨਾਂ ਕੋਲੇ। ਤਾਂ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ ਬਾਈ ਜੀ, ਇਹ ਆ ਦੇਖੋ ਪੰਦਰਾਂ ਤੋਂ ਵੀਹ ਜਣੀਆਂ ਜਿਹੜੀਆਂ ਮਿਹਨਤਣਾਂ ਨੇ ਉਹ ਲੱਗੀਆਂ ਹੋਈਆਂ ਨੇ, ਘੱਟ ਤੋਂ ਘੱਟ ਪੰਦਰਾਂ ਜਣੀਆਂ ਤਾਂ ਹੋਣਗੀਆਂ। ਇਹ ਸਾਰੇ ਆਲੂ ਦੀ ਛੰਟਾਈ ਕਰ ਰਹੇ ਨੇ। ਆ ਦੇਖੋ ਆਲੂ ਦਾ ਕਿੱਡਾ ਢੇਰ ਲੱਗਿਆ ਹੋਇਆ ਤੇ ਭਰਾ ਲੱਗੇ ਹੋਏ ਨੇ ਬੋਰੀਆਂ ਭਰਨ ਵਾਸਤੇ। ਪਿੱਛੇ ਗੱਡੀ ਖੜੀ ਹੈ, ਗੱਡੀ ਲੋਡ ਕਰਨਗੇ ਫਿਰ ਇਹ, ਠੀਕ ਹੈ। ਇਹ ਸਾਰਾ ਮਾਲ ਹੈ ਜਿਹੜਾ ਉਹ ਫੈਕਟਰੀਆਂ ਦੇ ਵਿੱਚ ਜਾ ਰਿਹਾ, ਜਿੱਥੇ ਕਿ ਚਿਪਸ ਤਿਆਰ ਹੁੰਦੀ ਹੈ। ਇਹ ਹੈਗਾ ਆਲੂ ਜਿਹੜਾ, ਇਹ ਚਿਪਸ ਵਾਲਾ ਆਲੂ ਹੈ ਜਿਹਦੀ ਚਿਪਸ ਤਿਆਰ ਹੁੰਦੀ ਹੈ, ਠੀਕ ਹੈ ਜੀ। ਬਾਕੀ ਸਬਜ਼ੀ ਵੀ ਮਤਲਬ ਬਣਾਈ ਜਾਂਦੇ ਆ ਇਹਦੀ, ਸਬਜ਼ੀ ਦੇ ਵਿੱਚ ਵੀ ਬਾਹਲਾ ਟੇਸਟੀ ਲੱਗਦਾ ਇਹ ਆਲੂ। ਤਾਂ ਬਾਈ ਜੀ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਹੈ, ਤਾਂ ਕਿ ਅਸੀਂ ਇੱਦਾਂ ਦੀ ਹੋਰ ਨਵੀਂ ਨਵੀਂ ਵੀਡੀਓ ਖੇਤੀਬਾੜੀ ਦੀ ਤੁਹਾਡੇ ਤੱਕ ਅਸੀਂ ਪਾ ਸਕੀਏ, ਆਪਣੇ ਚੈਨਲ ਤੇ ਪਾ ਸਕੀਏ, ਤਾਂ ਕਿ ਤੁਹਾਨੂੰ ਸਭ ਤੋਂ ਪਹਿਲਾਂ ਉਸ ਵੀਡੀਓ ਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਮਿਲ ਸਕੇ, ਹਨਾ। ਆਹ ਦੇਖ ਸਕਦੇ ਹੋ ਕਿੰਨਾ ਕਿੰਨਾ ਮੋਟਾ ਆਲੂ ਹੈ। ਇਹ ਮੋਟੇ ਆਲੂ ਦੀ ਇੱਕ ਸਾਈਡ ਭਰਾਈ ਹੋ ਰਹੀ ਹੈ, ਜਿਹੜਾ ਬਰੀਕ ਆਲੂ ਹੈ ਉਹਦੀ ਇੱਕ ਸਾਈਡ ਭਰਾਈ ਹੋ ਰਹੀ ਹੈ। ਤਾਂ ਬਾਈ ਜੀ ਵੀਡੀਓ ਚੰਗੀ ਲੱਗੀ ਹੈ ਤਾਂ ਦੱਬ ਕੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਹੋਰ ਇਦਾਂ ਦੀ ਵੀਡੀਓ ਕੋਈ ਵੀ ਆਵੇ ਆਪਣੇ ਚੈਨਲ ਤੇ, ਉਹਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਬਾਈ ਜੀ ਵੀਡੀਓ ਐਂਡ ਤੱਕ ਦੇਖਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਰਾਏ ਜ਼ਰੂਰ ਸਾਂਝੀ ਕਰਿਓ ਵੀ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤਾਂ ਬਾਈ ਜੀ ਜ਼ਰੂਰ ਵੀਡੀਓ ਲਾਈਕ ਸ਼ੇਅਰ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ।